ਜੇ ਤੁਸੀਂ ਆਪਣੇ ਭਵਿੱਖ ਬਾਰੇ ਜਾਣਨਾ ਚਾਹੁੰਦੇ ਹੋ ਨਾ, ਤਾਂ ਕੋਈ ਵੀ ਸਿਆਣਾ ਵਿਅਕਤੀ ਤੁਹਾਡੇ ਭਵਿੱਖ ਬਾਰੇ ਬਿਲਕੁਲ ਸਹੀ-ਸਹੀ ਦੱਸ ਸਕਦਾ ਹੈ। ਸਿਰਫ ਤੁਹਾਨੂੰ ਕੁਝ ਕੁ ਸਵਾਲਾਂ ਦਾ ਜਵਾਬ ਦੇਣਾ ਪਵੇਗਾ। ਇਹਨਾਂ ਸਵਾਲਾਂ ਦੇ ਜਵਾਬਾਂ ਦੇ ਆਧਾਰ ਤੇ ਹੀ ਤੁਹਾਡਾ ਭਵਿੱਖ ਸਹੀ-ਸਹੀ ਦੱਸਿਆ ਜਾ ਸਕਦਾ ਹੈ। ਪਹਿਲਾ, ਕੀ ਤੁਸੀਂ ਆਪਣੀ ਆਦਤ ਇਹ ਬਣਾ ਲਈ ਹੈ ਕਿ ਤੁਹਾਨੂੰ ਜਿੰਨੀ ਤਨਖਾਹ ਜਾਂ ਇਵਜ਼ਾਨਾ ਮਿਲ ਰਿਹਾ ਹੈ, ਤੁਸੀਂ ਉਸ ਤੋਂ ਵੱਧ ਕੰਮ ਕਰੋ? ਦੂਜਾ, ਕੀ ਤੁਸੀਂ ਆਪਣੀ ਤਰੱਕੀ ਲਈ ਆਪਣੀ ਹੀ ਮਿਹਨਤ ਅਤੇ ਆਪਣੀ ਹੀ ਯੋਜਨਾਬੰਦੀ ਉੱਤੇ ਨਿਰਭਰ ਕਰਦੇ ਹੋ? ਤੀਜਾ, ਕੀ ਤੁਸੀਂ ਆਪਣੇ ਆਪ ਨੂੰ ਇਹ ਗੱਲ ਸਿਖਾ ਸਮਝਾ ਲਈ ਹੈ ਕਿ ਜਿਹੜੇ ਕੰਮ ਤੁਹਾਨੂੰ ਕਿਸੇ ਹੋਰ ਦੇ ਬਿਨਾਂ ਕਹੇ ਹੀ ਕਰਨੇ ਚਾਹੀਦੇ ਹਨ, ਉਹ ਕੰਮ ਤੁਹਾਨੂੰ ਆਪਣੇ ਆਪ ਹੀ ਕਰ ਲੈਣੇ ਚਾਹੀਦੇ ਹਨ? ਚੌਥਾ, ਕੀ ਤੁਸੀਂ ਕਾਰਨ ਕਾਰਜ ਦੇ ਨਿਯਮ ਨੂੰ ਸਮਝਦੇ ਹੋ? ਪੰਜਵਾਂ, ਕੀ ਤੁਸੀਂ ਸੁਨਹਿਰੀ ਮੌਕਿਆਂ ਦਾ ਇੰਤਜ਼ਾਰ ਕਰਦੇ ਹੋ ਜਾਂ ਤੁਸੀਂ ਅਜਿਹੇ ਮੌਕੇ ਪੈਦਾ ਕਰਨ ਲਈ ਆਪ ਵੀ ਕੁਝ ਕਰਦੇ ਹੋ? ਜੇ ਤੁਸੀਂ ਇਹਨਾਂ ਪੰਜ ਪ੍ਰਸ਼ਨਾਂ ਦਾ ਉੱਤਰ ਸਹੀ-ਸਹੀ ਦੇ ਦਿਓਗੇ, ਤਾਂ ਕੋਈ ਔਸਤ ਦਰਜੇ ਦਾ ਸਿਆਣਾ ਵਿਅਕਤੀ ਵੀ ਤੁਹਾਡੇ ਬਾਰੇ ਭਵਿੱਖਬਾਣੀ ਕਰਕੇ ਦੱਸ ਸਕਦਾ ਕਿ ਤੁਸੀਂ ਆਪਣੇ ਜੀਵਨ ਵਿੱਚ ਕਿੰਨੀ ਉਚਾਈ ਤੱਕ ਪਹੁੰਚੋਗੇ। ਤੁਸੀਂ ਸੰਸਾਰ ਦੇ ਇਤਿਹਾਸ ਦੇ ਸਭ ਤੋਂ ਸੁਨਹਿਰੀ ਕਾਲ ਵਿੱਚ ਜਨਮ ਲਿਆ ਹੈ। ਤੁਹਾਡੇ ਅੱਜ ਦੇ ਹਾਲਾਤ ਭਾਵੇਂ ਕੁਝ ਵੀ ਹੋਣ ਜਾਂ ਤੁਸੀਂ ਕਿਤਨੇ ਵੀ ਹੇਠਲੇ ਸਤਰ ਤੋਂ ਆਪਣਾ ਜੀਵਨ ਸ਼ੁਰੂ ਕੀਤਾ ਹੋਵੇ, ਜੋ ਕੁਝ ਤੁਹਾਡੇ ਭਵਿੱਖ ਦੀਆਂ ਸੰਭਾਵਨਾਵਾਂ ਵਿੱਚ ਮੌਜੂਦ ਹੈ, ਉਹ ਤੁਹਾਡੀ ਕਲਪਨਾ ਦੀ ਪਹੁੰਚ ਵਿੱਚ ਵੀ ਨਹੀਂ। ਅੱਜ ਦੇ ਸਮੇਂ ਵਿੱਚ ਹਰ ਉਹ ਚੀਜ਼ ਪ੍ਰਾਪਤ ਕੀਤੀ ਜਾ ਸਕਦੀ ਹੈ ਜੋ ਤੁਹਾਨੂੰ ਉਤਸ਼ਾਹ ਦੇ ਸਕੇ, ਤੁਹਾਡੀ ਕਲਪਨਾ ਨੂੰ ਖੰਭ ਲਗਾ ਸਕੇ, ਤੁਹਾਡੇ ਜੀਵਨ ਨੂੰ ਉਤਸ਼ਾਹ ਦੇ ਸਕੇ ਅਤੇ ਤੁਹਾਨੂੰ ਨਵੇਂ ਟੀਚੇ ਦੇ ਸਕੇ। ਮੈਂ ਆਪਣੇ ਆਪ ਨੂੰ ਇਸ ਯੋਗ ਨਹੀਂ ਸਮਝਦਾ ਕਿ ਮੈਂ ਤੁਹਾਨੂੰ ਇਹ ਦੱਸਾਂ ਕਿ ਤੁਹਾਨੂੰ ਕੀ ਕਰਨਾ ਚਾਹੀਦਾ ਹੈ, ਪਰ ਮੈਂ ਤੁਹਾਨੂੰ ਇਹ ਸੁਝਾਅ ਦੇਣਾ ਚਾਹੁੰਦਾ ਕਿ ਤੁਸੀਂ ਇੱਕ ਅਜਿਹੀ ਤਾਕਤ ਦਾ ਲੜ ਫੜ ਲਵੋ ਜਿਹੜੀ ਤਾਕਤ ਅਮਲੀ ਤੌਰ 'ਤੇ ਹਰ ਰੁਕਾਵਟ 'ਤੇ ਜਿੱਤ ਪ੍ਰਾਪਤ ਕਰ ਸਕਦੀ ਹੈ। ਇਹ ਸ਼ਕਤੀ ਤੁਹਾਨੂੰ ਆਪਣੇ ਜੀਵਨ ਵਿੱਚ ਹਾਸਲ ਕੀਤੀਆਂ ਜਾਣ ਵਾਲੀਆਂ ਪ੍ਰਾਪਤੀਆਂ ਦੀ ਟੀਸੀ ਤੱਕ ਲਿਜਾ ਸਕਦੀ ਹੈ। ਇਹ ਸ਼ਕਤੀ ਹੈ ਤੁਸੀਂ ਆਪਣੇ ਜੀਵਨ ਦਾ ਮੁੱਖ ਕੰਮ ਜਾਂ ਰੋਜ਼ਾਨਾ ਦੀ ਕਾਰ ਹੀ ਇਸ ਗੱਲ ਨੂੰ ਬਣਾ ਲਵੋ ਕਿ ਤੁਸੀਂ ਜਿਸ ਵੀ ਵਿਅਕਤੀ 'ਤੇ ਕੋਈ ਪ੍ਰਭਾਵ ਪਾ ਸਕਦੇ ਹੋ, ਉਸ ਦੇ ਮਨ ਵਿੱਚ ਤੁਸੀਂ ਪ੍ਰੀਤ, ਮਿੱਤਰਤਾ ਅਤੇ ਸਹਿਯੋਗ ਦੇ ਬੀਜ ਬੀਜ ਦਿਓ।